ਟੋਰਾਂਟੋ 'ਚ ਕਰਦਾ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ।
ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਬਾਬਿਓ, ਅੱਜ ਚੱਲੇ ਆਂ ਜੰਡਿਆਲੇ ਸਾਈਡ ਨੂੰ ਹੈ, ਤੇ ਲੇਟ ਬਹੁਤ ਹੋ ਗਿਆ ਅੱਜ ਫੇਰ ਹੈ। ਨਵਾਂ ਕੰਮ ਨਹੀਂ, ਤੁਹਾਨੂੰ ਪਤਾ ਹੀ ਹੈ। ਗੱਡੀ ਖਿੱਚੀ ਪਈ ਆ, ਸਵਾਰੀ ਬਹੁਤ ਦੂਰੋਂ ਚੱਕਣੀ ਆ। ਇੱਕ ਜਦ ਨਾ ਕਾਹਲੀ ਹੁੰਦੀ, ਮੈਂ ਦੇਖਿਆ ਉਸ ਟਾਈਮ ਸਾਰਾ ਨਾ ਮੂਹਰੇ ਜਾਮ ਲੱਗਦਾ ਹੀ ਲੱਗਦਾ ਹੈ, ਮੁਸੀਬਤਾਂ ਪੈਂਦੀਆਂ ਪੈਂਦੀਆਂ, ਕਾਹਲੀ ਅੱਗੇ ਟੋਏ ਹੁੰਦੇ ਹੁੰਦੇ ਹਮੇਸ਼ਾ। ਅੱਜ ਅੱਠ ਵਜੇ ਦਾ ਟਾਈਮ ਸੀਗਾ, ਅੱਠ ਵੱਜ ਕੇ ਸਤਾਰਾਂ ਮਿੰਟ ਹੋਏ, ਸਤਾਰਾਂ ਮਿੰਟ ਲੇਟ ਆ। ਹਲੇ ਵੀਹ ਕੁ ਮਿੰਟ ਲੱਗ ਜਾਣੇ ਜਾਣ ਨੂੰ ਉਹਨਾਂ ਦੇ ਕੋਲ, ਸਵਾਰੀ ਦੇ ਕੋਲ। ਮੈਨੂੰ ਲੱਗਦਾ ਸਾਢੇ ਅੱਠ ਪੌਣੇ ਨੌ ਪਹੁੰਚੂਗਾ। ਤੇ ਫਾਸਟੈਗ ਰੀਚਾਰਜ ਕਰਨਾ ਯਾਰ। ਅੱਜ ਤੱਕ ਕਲੋਲਾਂ ਹੀ ਹੁੰਦੀਆਂ ਬਾਬਿਓ ਸਾਲੀ ਕਾਹਲੀ ਕਾਹਲੀ ਅੱਗੇ ਟੋਏ ਹਨਾ। ਏਟੀਐਮ ਚੋਂ ਕੈਸ਼ ਕਢਾਉਣਾ ਸੀ, ਕਿਸੇ ਏਟੀਐਮ ਚੋਂ ਕੈਸ਼ ਹੈ ਨਹੀਂ, ਦੋਵਾਂ ਦੇ ਸਰਵਰ ਡਾਊਨ ਹਨਾ। ਇੱਕ ਕਾਹਲੀ ਸਾਲੀ, ਪਤਾ ਨਹੀਂ ਮੇਰੇ ਨਾਲ ਹੁੰਦਾ, ਪਤਾ ਨਹੀਂ ਤੁਹਾਡੇ ਸਾਰਿਆਂ ਨਾਲ ਇੱਦਾਂ ਹੁੰਦਾ, ਜਾਂ ਕਾਹਲੀ ਹੁੰਦੀ ਨਾ ਉਦੋਂ ਮੁਸੀਬਤਾਂ ਇੰਨੀਆਂ ਕੁ ਪੈਂਦੀਆਂ, ਤੁਸੀਂ ਗੱਲ ਛੱਡ ਦਿਓ। ਅੱਜ ਜਾਣਾ ਹੈ ਬਾਬੇ ਉਹ ਜੰਡਿਆਲੇ ਨੂੰ ਹੈ, ਜੰਡਿਆਲੇ ਗੁਰੂ ਜਿਹੜਾ ਅੰਮ੍ਰਿਤਸਰ ਦੇ ਕੋਲ ਹੈ। ਫਾਈਨਲੀ ਪੌਣੇ ਨੌ ਹੋ ਗਿਆ। ਇੱਕ ਯਾਰ ਗੱਡੀ ਆ ਖਿੱਚਦਾ ਸਾਊਂਡ ਜਿਹਾ ਪਤਾ ਨਹੀਂ ਕਾਹਦਾ ਆਉਣ ਲੱਗ ਪਿਆ ਥੱਲਿਓਂ, ਵਾਈਬ੍ਰੇਸ਼ਨ ਜੀ ਜਿੱਦਾਂ ਨਾ, ਮਤਲਬ ਜ਼ਿਆਦਾ ਟਾਇਰਾਂ ਦਾ ਸ਼ਰਾਟਾ ਹੈ, ਟਾਇਰ ਵੀ ਚੱਲ ਗਏ ਪੰਜਾਹ ਸੱਠ ਹਜ਼ਾਰ, ਜ਼ਿਆਦਾ ਟਾਇਰਾਂ ਦੀ ਗੂੰਜ ਹੀ ਪੈਂਦੀ ਆ। ਜਾਂ ਕੋਈ ਕ੍ਰੋਸ ਕਰੂਸ ਚੈੱਕ ਕਰਾਉਣਾ ਆ ਕੇ ਮਿਸਤਰੀ ਨੂੰ ਨਾ, ਗੂੰਜ ਹੀ ਪੈਂਦੀ ਥੱਲਿਓਂ, ਸ਼ਰਾਟਾ ਜਿਹਾ ਪੈਂਦਾ ਥੱਲਿਓਂ ਸੜਕ ਕੋਲੋਂ। ਮੇਰੇ ਨਾਲ ਇੱਦਾਂ ਅਕਸਰ ਹੁੰਦਾ ਹੈ, ਜਾਂ ਕਾਹਲੀ ਹੁੰਦੀ ਨਾ, ਕੋਈ ਨਾ ਕੋਈ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਆ ਮੂਹਰੇ ਹਨਾ। ਜ਼ਿਆਦਾ ਮਤਲਬ ਕਿੰਨੀਆਂ ਮੁਸੀਬਤਾਂ ਤੁਸੀਂ ਦੇਖ ਲਈਆਂ। ਏਟੀਐਮ 'ਚ ਕਢਾਉਣਾ ਸੀ, ਏਟੀਐਮ 'ਚ ਕੈਸ਼ ਨਹੀਂ, ਏਟੀਐਮ 'ਚੋਂ ਕੈਸ਼ ਕਢਾਉਣਾ ਸੀ, ਏਟੀਐਮ 'ਚ ਮਤਲਬ ਕੈਸ਼ ਨਹੀਂ, ਸਰਵਰ ਡਾਊਨ, ਫਾਸਟੈਗ ਰਿਚਾਰਜ ਕਰਨਾ ਸੀ, ਤੇਲ ਪਾਉਣਾ ਸੀਗਾ। ਉਹ ਬਾਬਿਓ, ਗਿਣਤੀ ਆਉਂਦੀ ਤੁਹਾਨੂੰ ਮੈਥ ਦੀ? ਕਿਆ ਲਿਖਿਆ ਹੈ, ਕਿੰਨੇ ਲਿਖੇ ਉਹ ਆਹ?
ये छः।
ਹਾਂ, ਛੇ। वो आगे वाला। हाँ, स्कूल नहीं पढ़ते तुम? स्कूल नहीं जाते हैं?
आधार कार्ड है। आधार कार्ड।
ਆਧਾਰ ਕਾਰਡ ਹੈ ਨਹੀਂ। ਦੇਖੋ ਯਾਰ, ਆ ਵੀ ਨਿਆਣੇ ਹੀ ਹੈ, ਵਿਚਾਰਿਆਂ ਨੂੰ ਸਕੂਲ ਵੀ ਨਸੀਬ ਹੋਇਆ, ਕਹਿੰਦੇ ਆਧਾਰ ਕਾਰਡ ਵੀ ਹੈ ਨਹੀਂ ਹੈ। ਕਹਿੰਦੇ ਆਪ ਤੋਂ ਨੀਵਿਆਂ ਨੂੰ ਦੇਖ ਕੇ ਜੀਓ, ਆਪ ਤੋਂ ਉੱਚਿਆਂ ਨੂੰ ਦੇਖ ਕੇ ਨਾ ਜੀਓ ਹੈ। ਆਪ ਤੋਂ ਨੀਵਿਆਂ ਨੂੰ ਦੇਖ ਕੇ ਜੀਓ। ਆ ਵੀ ਬੱਚੇ ਹੀ ਆ, ਅਸੀਂ ਮਹਿੰਗੇ ਮਹਿੰਗੇ ਸਕੂਲਾਂ ਚ ਲਾਏ ਹੋਏ, ਨਵੇਂ ਨਵੇਂ ਕੱਪੜੇ, ਬੂਟ, ਉਹ ਵਿਚਾਰੇ ਨੰਗੇ ਪੈਰੀ ਹੈ ਨਾ, ਕਿੱਦਾਂ ਦੇ ਕੱਪੜੇ ਯਾਰ। ਤਾਂ ਕਰਕੇ ਯਾਰ ਜਿੱਥੇ ਵੀ ਪਰਮਾਤਮਾ ਰੱਖਿਆ ਹੈ ਨਾ, ਸ਼ੁਕਰ ਕਰਿਆ ਕਰੋ ਦੋ ਟਾਈਮ ਪਰਮਾਤਮਾ ਦਾ, ਜਿੱਥੇ ਰੱਖਿਆ ਹੈ ਵਧੀਆ ਰੱਖਿਆ ਵਾ। ਇਹਨਾਂ ਦੀ ਵੀ ਲਾਈਫ ਆ ਯਾਰ ਵਿਚਾਰੇ ਨਾ, ਇਹ ਵੀ ਕੱਟਦੇ ਆ ਟਾਈਮ, ਤਾਂ ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਯਾਰ ਦੋ ਟਾਈਮ। ਹੁਣ ਜਾਈਏ, ਮਿਲਦੇ ਆ ਹੈ। ਮੈਂ ਤਾਂ ਪਹੁੰਚ ਗਿਆ ਸੀ ਟਾਈਮ ਸਿਰ, ਸਵਾਰੀ ਹੋਣੀ ਹੋ ਗਈਆਂ ਲੇਟ, ਆ ਤਾਂ ਗਏ ਬੰਦੇ ਹੈ। ਲੈ ਵੇ ਮਿੱਤਰਾ, ਪਹੁੰਚ ਗਏ ਅੰਮ੍ਰਿਤਸਰ ਹੈ। ਇੱਥੇ ਰੈਸਟੋਰੈਂਟ 'ਚ ਆਏ ਸੀ, ਬੀਅਰ ਬਾਰ ਰੈਸਟੋਰੈਂਟ ਆ, ਓਲਾਈਵ ਗਾਰਡਨ, ਓਲਾਈਵ ਗਾਰਡਨ, ਓਲਾਈਵ ਗਾਰਡਨ 'ਚ ਆਇਆ ਵਾਂ। ਤੇ ਕਈ ਸਵਾਰੀ ਤਾਂ ਇੰਨੀਆਂ ਚੰਗੀਆਂ ਹੁੰਦੀਆਂ ਨੇ ਯਾਰ, ਗੱਡੀ 'ਚ ਦੇ ਕੇ ਖਾਣ ਪੀਣ ਦਾ ਸਮਾਨ ਹੈ। ਮੈਂ ਆਇਓ ਅੱਜ ਬਾਬੇ ਜੰਡਿਆਲੇ ਓਲਾਈਵ ਗਾਰਡਨ 'ਚ, ਤੇ ਕਈ ਸਵਾਰੀਆਂ ਇੰਨੀਆਂ ਚੰਗੀਆਂ ਹੁੰਦੀਆਂ ਨੇ, ਮੈਨੂੰ ਚਾਰ ਪੰਜ ਵਾਰੀ ਲੈਣ ਆਏ। ਮੈਂ ਕਿਹਾ ਯਾਰ ਮੈਂ ਗਿਆ ਨਹੀਂ ਅੰਦਰ, ਤੀਵੀਆਂ ਸੀ, ਸੰਗ ਲੱਗੀ ਜਾਂਦੀ ਸੀ। ਤਾਂ ਬਾਈ ਹੁਣ ਯਾਰ ਗੱਡੀ 'ਚ ਦੇ ਗਏ ਖਾਣ ਪੀਣ ਦਾ ਸਮਾਨ। ਤਾਂ ਦੇਖੋ ਯਾਰ ਕਈ ਸਵਾਰੀਆਂ ਬਹੁਤ ਚੰਗੀਆਂ ਹੁੰਦੀਆਂ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਕਹਿੰਦੇ ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਨਾ, ਆਹ ਬੜੀ ਆ, ਛੋਟੀ ਆ, ਉਸ ਤੋਂ ਛੋਟੀ ਆ, ਉਸ ਤੋਂ ਛੋਟੀ ਆ ਨਾ। ਤੇ ਵਿੱਚ ਵਿੱਚ ਬਹੁਤ ਘੈਂਟ ਸਵਾਰੀ ਹੁੰਦੀ ਯਾਰ। ਲਵ you ਵੀਰੇ, ਇੱਦਾਂ ਹੀ ਸਪੋਰਟ ਕਰਿਆ ਕਰੋ ਡਰਾਈਵਰ ਭਰਾਵਾਂ ਨੂੰ, ਹਨਾ। ਕਿਉਂਕਿ ਯਾਰ ਉੱਪਰ ਜਾਂਦਾ ਵਿੱਚ ਤੀਵੀਆਂ ਹੁੰਦੀਆਂ, ਉੱਦਾਂ ਸੰਗ ਲੱਗੀ ਜਾਂਦੀ, ਅਨਕੰਫਰਟੇਬਲ ਜਿਹਾ ਮਹਿਸੂਸ ਕਰਦਾ ਸੀਗਾ। ਤਾਂ ਬਾਈ ਹੁਣੀ ਮੈਨੂੰ ਭੁੱਖ ਵੀ ਨਹੀਂ ਸੀ ਤਾਂ ਧੱਕੇ ਨਾਲ ਦੇ ਗਏ ਯਾਰ ਇੱਥੇ ਖਾਣ ਪੀਣ ਦਾ ਸਮਾਨ ਨਾ। ਤਾਂ ਲਵ you ਯਾਰ ਸਾਰੇ ਭਰਾਵਾਂ ਨੂੰ, ਇੱਦਾਂ ਦੇ ਭਰਾਵਾਂ ਨੂੰ ਜਿਹੜੇ ਡਰਾਈਵਰਾਂ ਦਾ ਇੰਨਾ ਧਿਆਨ ਰੱਖਦੇ ਆ। ਇੰਨੀ ਖੁਸ਼ੀ ਹੋਈ ਨਾ ਬਾਬਿਓ, ਬੰਦੇ ਕਿੰਨੀ ਇੱਜ਼ਤ ਮਾਣ ਕਰਦੇ ਯਾਰ, ਹਨਾ। ਮੈਨੂੰ ਪੰਜ ਛੇ ਵਾਰੀ ਖਿੱਚ ਹਟੇ, ਉੱਪਰ ਨੂੰ ਆ ਜਾ, ਉੱਪਰ ਨੂੰ ਆ ਜਾ ਰੈਸਟੋਰੈਂਟ 'ਚ। ਮੈਂ ਕਿਹਾ ਨਹੀਂ ਯਾਰ, ਮੈਨੂੰ ਸੰਗ ਜਿਹੀ ਲੱਗੀ ਜਾਂਦੀ। ਤਾਂ ਬਾਈ ਹੁਣੀ ਖਾਣ ਪੀਣ ਦਾ ਸਮਾਨ ਇੱਥੇ ਦੇ ਗਏ ਨਾ। ਇੱਦਾਂ ਦੇ ਵੀ ਯਾਰ ਬੰਦੇ ਹੁੰਦੇ, ਸਲੂਟ ਆ ਬਾਈ ਯਾਰ, ਜਿਹੜੇ ਡਰਾਈਵਰ ਭਰਾਵਾਂ ਦਾ ਇੰਨਾ ਸੋਚਦੇ ਆ ਨਾ, ਇੰਨਾ ਖਿਆਲ ਰੱਖਦੇ, ਇੰਨੀ ਸਪੋਰਟ ਕਰਦੇ ਆ। ਲਵ you ਯਾਰ, ਦਿਲੋਂ ਰਿਸਪੈਕਟ ਆ ਤੁਹਾਡੇ ਵਰਗੇ ਭਰਾਵਾਂ ਦੀ, ਹਨਾ, ਭੈਣਾਂ ਦੀ। ਬਹੁਤ ਲੋੜ ਆ ਯਾਰ ਡਰਾਈਵਰ ਭਰਾਵਾਂ ਨੂੰ ਸਪੋਰਟ ਕਰਨ ਦੀ, ਹਨਾ। ਨਹੀਂ ਤਾਂ ਕਈ ਯਾਰ ਪਾਣੀ ਵੀ ਨਹੀਂ ਪੁੱਛਦੇ ਬੰਦੇ। ਤੇ ਬਾਕੀ ਮੈਂ ਉਹੀ ਗੱਲ ਹੋ ਗਈ ਨਾ, ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਾਕੀ ਦਿਲੋਂ ਸਲੂਟ ਆ ਸੱਚੀ ਇੱਦਾਂ ਦੀ ਸਵਾਰੀ ਨੂੰ। ਹੁਣ ਖਾ ਪੀ ਲਈਏ, ਭੁੱਖ ਸੀਗੀ ਨਹੀਂ ਵੈਸੇ, ਫਿਰ ਵੀ ਪਨੀਰ ਵਾਲੇ ਪਕੌੜੇ ਦੇਖ ਕੇ ਮੂੰਹ 'ਚ ਪਾਣੀ ਜਿਹਾ ਆ ਗਿਆ, ਤਾਂ ਮੈਂ ਖਾ ਪੀ ਲਈਏ। ਤੇ ਬਾਕੀ ਖਾ ਪੀ ਲਿਆ, ਨਜ਼ਾਰਾ ਆ ਗਿਆ, ਆਨੰਦ ਆ ਗਿਆ ਹੈ। ਭੁੱਖ ਸੀਗੀ ਨਹੀਂ, ਫਿਰ ਵੀ ਮੱਲੋ ਮੱਲੀ ਟੇਸਟੀ ਬਹੁਤ ਸੀ। ਪਨੀਰ ਰੋਸਟ ਕਰਕੇ ਪਨੀਰ ਬਣਾਇਆ ਸੀਗਾ, ਬੜਾ ਟੇਸਟੀ ਸੀ ਯਾਰ, ਨਜ਼ਾਰਾ ਆ ਗਿਆ ਯਾਰ, ਹਨਾ। ਰੂਹ ਖੁਸ਼ ਕਰਤੀ ਯਾਰ, ਬਿਗ ਰਿਸਪੈਕਟ ਆ ਬਿਗ ਯਾਰ ਐਦਾਂ ਹੀ ਸਵਾਰੀ ਦੀ। ਤੇ ਬਾਕੀ ਭੁੱਖ ਸੀਗੀ ਵੀ ਨਹੀਂ ਯਾਰ, ਹੈ ਨਜ਼ਾਰਾ ਆ ਗਿਆ। ਫਿਰ ਵੀ ਪਨੀਰ ਇੰਨਾ ਘੈਂਟ ਬਣਾਇਆ ਸੀ ਨਾ ਰੋਸਟ ਕਰਕੇ, ਬਹੁਤ ਟੇਸਟੀ ਸੀਗਾ। ਤਾਂ ਮੱਲੋਂ ਮੱਲੀ ਖਾ ਹੋ ਗਿਆ, ਭੁੱਖ ਤੋਂ ਬਿਨਾਂ ਹੀ ਖਾ ਹੋ ਗਿਆ। ਤੇ ਗਰਮੀ ਨੇ ਹਾਲ ਦੇਖ ਸਕਦੇ, ਮੈਂ ਤਾਂ ਬਿੱਤਲ ਗਿਆ। ਤੇ ਹਾਲੇ ਵੀ ਕਹੀ ਜਾਂਦੇ ਬਾਈ ਹੁਣੀ ਉੱਪਰ ਏਸੀ ਚੱਲਦਾ, ਉੱਥੇ ਆ ਕੇ ਬਹਿ ਜਾ, ਹਨਾ। ਤੇ ਵਿੱਚ ਲੇਡੀਜ਼ ਤੀਵੀਆਂ ਸੰਗ ਵਗੈਰਾ, ਯਾਰ ਮੈਂ ਰਿਸ਼ਤੇਦਾਰੀ 'ਚ ਵੀ ਬਹੁਤ ਘੱਟ ਜਾਂਦਾ ਹੁੰਦਾ, ਪਤਾ ਨਹੀਂ ਸ਼ੁਰੂ ਤੋਂ ਹੀ ਆ ਮੈਨੂੰ ਛੋਟੇ ਹੁੰਦੇ ਤੋਂ ਲੇਡੀਜ਼ ਸਾਹਮਣੇ, ਤੀਵੀਆਂ ਸਾਹਮਣੇ ਸੰਗ ਬਹੁਤ ਲੱਗਦੀ ਰਹਿੰਦੀ ਆ। ਤਾਂ ਕਰਕੇ ਜੇ ਤਾਂ ਕੋਈ ਨਾਲ ਦਾ ਭਰਾ, ਇਹ ਦੋ ਗੱਡੀਆਂ ਹੁੰਦੀਆਂ, ਫਿਰ ਤਾਂ ਆਪਾਂ ਚੱਲ ਜਾਣਾ ਸੀ ਨਾ, ਸਹਾਰਾ ਜਿਹਾ ਹੁੰਦਾ ਇੱਕ ਦੂਜੇ ਨਾਲ ਬੰਦਾ, ਇੱਕ ਦੂਜੇ ਨਾਲ ਬੰਦਾ ਗੱਲਾਂ ਕਰੀ ਜਾਂਦਾ, ਇੱਕ ਦੂਜੇ ਵੱਲ ਨੂੰ ਦੇਖੀ ਜਾਂਦਾ। ਹੁਣ ਕਿਆ ਖਾਵੇ, ਕਿਆ ਕਿਹਦੇ ਵੱਲ ਨੂੰ ਦੇਖੇ ਨਾ, ਪਤਾ ਨਹੀਂ ਦਿਲ 'ਚ ਕਿੱਦਾਂ ਕਿੱਦਾਂ ਦੇ ਖਿਆਲ ਆਉਂਦੇ ਆ, ਕੋਈ ਮੇਰੇ ਵੱਲ ਤਾਂ ਨਹੀਂ ਦੇਖਦਾ ਹੋਊਗਾ, ਪਰ ਆਪਣੇ ਦਿਲ 'ਚ ਹੁੰਦਾ ਹੈ ਕੋਈ ਕਿਸੇ ਵੱਲ ਨਹੀਂ ਦੇਖਦਾ ਹੁੰਦਾ। ਤੇ ਗਰਮੀ ਨਾਲ ਹਾਲ ਇੰਨਾ ਕੁ ਮਾੜਾ ਹੋਇਆ ਪਿਆ ਨਾ। ਆ ਲੈ ਬਸ, thank you ਵੀਰੇ, thank you.
ਕੁਛ ਹੋਰ ਭਾਜੀ?
ਹਨਾ ਇੱਦਾਂ ਦੇ ਯਾਰ ਬੰਦੇ ਹੁੰਦੇ ਨਾ, ਨਜ਼ਾਰਾ ਲਿਆਤਾ ਯਾਰ ਬੰਦਿਆਂ ਨੇ ਨਾ। ਵਿਚਾਰਾ ਭਾਂਡੇ ਵੀ ਲੈਣਾ ਆਇਆ, ਕਹਿੰਦਾ ਕੁਛ ਹੋਰ ਭਾਜੀ, ਮੈਂ ਕਿਹਾ ਨਹੀਂ ਯਾਰ thank you ਵੀਰੇ। ਹੈਂ ਰੂਹ ਖੁਸ਼ ਹੁੰਦੀ ਯਾਰ, ਹੁੰਦੀ ਕਿ ਨਹੀਂ ਹੁੰਦੀ ਬਾਬੇ ਦੱਸਿਓ, ਤੁਹਾਡੀ ਵੀਡੀਓ ਦੇਖ ਕੇ ਹੋਈ ਕਿ ਨਹੀਂ ਹੋਈ ਹੈ? ਪਹਿਲਾਂ ਵਿਚਾਰਾ ਦੇ ਕੇ ਗਿਆ ਹੋਣਾ, ਉਹ ਭਾਂਡੇ ਲੈ ਕੇ ਜਾਂਦਾ ਹਨਾ। ਤੇ ਬਾਕੀ ਗਰਮੀਆਂ ਨੂੰ ਗੇੜੇ ਆਉਂਦੇ ਇਦਾਂ ਹੀ ਆ, ਖੜੇ ਪੈਰ ਗੇੜਾ ਆਇਆ ਅੱਜ ਵੀ। ਹੈਂ ਮੈਂ ਸੁੱਤਾ ਪਿਆ ਸੀ ਸਵੇਰੇ, ਇੱਕ ਲੱਖ ਤੇ ਫੋਨ ਆਇਆ। ਕੱਲ੍ਹ ਵੀ ਇੱਕ ਗੇੜਾ ਆਇਆ ਸੀ ਖੜੇ ਪੈਰੇ ਹੀ, ਤਾਂ ਪੰਦਰਾਂ ਮਿੰਟ 'ਚ ਬਾਈ ਕਹਿੰਦਾ ਸੀ ਆ ਜਾ। ਮੈਂ ਕਿਹਾ ਯਾਰ ਮੈਂ ਹਾਲੇ ਸੁੱਤਾ ਪਿਆ, ਘੱਟੋ ਘੱਟ ਅੱਧਾ ਪੌਣਾ ਘੰਟਾ ਮੈਂ ਲੱਗ ਜਾਣਾ। ਤਾਂ ਉਹ ਗੇੜਾ ਛੁੱਟ ਗਿਆ ਸੀਗਾ ਤੇ ਅੱਜ ਵਾਲਾ ਮੈਂ ਲਾ ਲਿਆ, ਤੇ ਕਿਉਂਕਿ ਇਹਨਾਂ ਦਿਨਾਂ 'ਚ ਯਾਰ ਕੰਮ ਵੀ ਨਹੀਂ ਹੁੰਦਾ। ਮਿੱਤਰਾ ਕਰਨ ਲੱਗਿਆ ਵਾਪਸੀ ਹੈ, ਸਵਾਰੀ ਹੁਣੀ ਆ ਗਈਆਂ ਢਾਈ ਵਜੇ, ਦੋ ਢਾਈ ਘੰਟੇ ਰਸਤਾ, ਪੰਜ ਵਜੇ ਪਹੁੰਚਾਂਗੇ ਮੈਨੂੰ ਲੱਗਦਾ।
ਅੱਜ ਵੀ ਦਰਖਤਾਂ ਨੇ ਬਚਾ ਲਿਆ, ਇੱਕ ਰੁੱਖ ਲੱਖਾਂ ਸੁੱਖ ਹੈ। ਆ ਗੁੜੀਆ ਦੇਖੋ ਕੱਲੀ ਵਿੱਚ ਬੈਠੀ। ਚਲਿਏ ਕਾਟੋ, ਤੇਰਾ ਨਾਂ ਕੀ ਆ? ਤੇਰਾ ਨਾਮ ਕੀ ਆ?
ਮਾਜ।
Hello hello, bye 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 bye.
hello.
ਤੂੰ ਗੱਡੀ ਚਲਾ ਕੇ ਲੈ ਜਾਊਂਗੀ? ਗੱਡੀ ਚਲਾ ਕੇ ਲੈ ਜਾਊਂਗੀ? ਲੈ ਜੀ, ਤੂੰ ਚਲਾ ਲੈ, ਮੈਂ ਪਿੱਛੇ ਬੈਠਦਾ, ਠੀਕ ਹੈ? ਇਹ ਸਾਡੇ ਨਾਲ ਸਵਾਰੀ ਆਈ, ਉਹਨਾਂ ਦੀ ਗੁੱਡੀਆ ਆ। ਹੈ ਗੁੱਡੀਆ, ਤੂੰ ਗੱਡੀ ਚਲਾ ਲਈ, ਮੈਂ ਪਿੱਛੇ ਬਹਿ ਜਾਊਂਗਾ।
ਮਾਨੀ।
ਦੇਖ ਚਲਾ ਲਾ। ਤੇਰਾ ਨਾਂ ਕੀ ਆ?
ਮਾਜ।
ਕਿਆ ਨਾਮ ਆ?
ਮਾਜ।
ਮੈਂ ਸਮਝ ਨਹੀਂ, ਉੱਚੀ ਬੋਲੀ ਪੁੱਤ, ਉੱਚੀ ਬੋਲ ਕੇ ਦੱਸ ਦੇ।
ਮਾਜ।
ਮੱਝ? ਅੱਛਾ, ਮੱਝ ਨਾਮ ਆ, ਮੈਂ ਕਿਹਾ ਕਦੇ ਕੱਟੀ ਆ। ਨਾਮ ਬਹੁਤ ਸੋਹਣਾ ਤੇਰਾ ਮੱਝ। ਪੜ੍ਹਦਾ ਤੂੰ? ਕਿਹੜੀ ਕਲਾਸ ਚ?
ਦੂਈ।
ਯੂਕੇਜੀ ਚ? ਅੱਛਾ, ਰੋਟੀ ਖਾ ਲਈ?
ਹਮ।
ਚਲੀਏ ਹੁਣ ਵਾਪਸ ਆਪਾਂ?
ਹਮ।
ਤੂੰ ਗੱਡੀ ਚਲਾ ਲੈ, ਮੈਂ ਪਿੱਛੇ ਬਹਿ ਜਾਣਾ।
ਮੈਂ।
ਚਲਾ ਲਾ ਮੇਰਾ ਪੁੱਤ, ਨਹੀਂ ਫਿਰ ਦੇਖ ਲੈ, ਮੱਝ ਚਲਾ ਲਾ।
ਹਮ।
ਗੱਡੀ ਯਾਰ ਪਤਾ ਨਹੀਂ ਕੀ ਚੱਕਰ ਹੋਇਆ ਨਾ, ਜਦ ਸੌ ਤੇ ਜਾਂਦੀ ਆ ਨਾ, ਸ਼ਰਾਟਾ ਜਿਹਾ ਪੈਂਦਾ ਥੱਲਿਓਂ। ਇੱਕ ਯਾਰ ਡਰਾਈਵਰ ਸਾਈਡ ਦਾ ਸ਼ੋਕਰ ਲੀਕ ਗਿਆ ਨਾ। ਸਾਲੇ ਕੰਮ ਵੀ ਉਹਨਾਂ ਦਿਨਾਂ ਚ ਹੁੰਦੇ ਆ, ਮਤਲਬ ਜ਼ਿਆਦਾ ਕੰਮ ਨਹੀਂ ਹੁੰਦਾ ਇੱਦਾਂ, ਨੁਕਸਾਨ ਵੀ ਉਹਨਾਂ ਦਿਨਾਂ ਚ ਹੁੰਦਾ ਜ਼ਿਆਦਾ ਕੰਮਕਾਰ ਹੁੰਦਾ ਨਹੀਂ ਨਾ। ਇੱਕ ਵੈਸੇ ਹੱਥ ਟਾਈਟ ਚੱਲਦਾ, ਇੱਕ ਡਰਾਈਵਰ ਸਾਈਡ ਦਾ ਸ਼ੋਕਰ ਲੀਕ ਆ ਤੇ ਇੱਕ ਸ਼ਰਾਟਾ ਜਿਹਾ ਬਹੁਤ ਪੈਂਦਾ ਹੈ, ਪਤਾ ਨਹੀਂ ਬੈਰਿੰਗ ਬੂਰਿੰਗ ਟਾਇਰ ਦਾ ਗਿਆ। ਗੱਡੀ ਨਾ ਜ਼ੋਰ ਨਾਲ ਖੱਡੇ ਖੁੱਡੇ 'ਚ ਵੱਜੀ ਹੋਆ, ਕਿਉਂਕਿ ਗੱਡੀ ਯਾਰ ਲੱਗੀ ਤੇ ਆਪਣੇ ਬਾਹਰ ਵਾਲਿਆਂ ਦਾ ਦੋ ਮਹੀਨੇ ਹਨਾ। ਹੁਣ ਰੱਬ ਜਾਣੇ ਯਾਰ ਕਿਹਦੇ ਕੋਲੋਂ ਹੋਇਆ ਕੰਮ, ਕਿਹਦੇ ਕੋਲੋਂ ਨਹੀਂ ਹੋਇਆ। ਦੋ ਬੰਦਿਆਂ ਕੋਲ ਰਹੀ ਗੱਡੀ ਆ। ਮੈਂ ਯਾਰ ਮੈਂ ਗੱਡੀ ਇਹ ਦਿੰਦਾ ਨਹੀਂ ਕਿਸੇ ਨੂੰ, ਕੋਈ ਵਿਸ਼ਵਾਸ ਵਾਲੇ ਜ਼ਿਆਦਾ ਇੱਕ ਖਾਸ ਹੋਵੇ ਨਾ ਬੰਦੇ, ਉਹਨਾਂ ਨੂੰ ਦੇ ਦਿੰਦਾ ਹੁੰਦਾ, ਪਰ ਆਪਣੀ ਚਲਾਈ ਤੇ ਯਾਰ ਹੋਰਾਂ ਦੀ ਚਲਾਈ ਦਾ ਬਹੁਤ ਫਰਕ ਆ ਯਾਰ ਗੱਡੀ ਦਾ ਨਾ। ਮਜਬੂਰੀ ਨੂੰ ਦੇਣੀ ਪੈਂਦੀ ਆ, ਕਿਉਂਕਿ ਯਾਰ ਸਾਡਾ ਕੰਮ ਆ, ਪ੍ਰੋਫੈਸ਼ਨ ਆ। ਤੇ ਹੁਣ ਦੇਖਦੇ ਆ ਕਿਆ ਲਾਟਰੀ ਨਿਕਲਦੀ, ਰੱਬ ਸੁੱਖ ਰੱਖੇ ਦਾ ਯਾਰ। ਤੇ ਬਾਕੀ ਸ਼ੋਕਰ ਤਾਂ ਮੈਂ ਥੱਲੇ ਬੈਠ ਕੇ ਦੇਖ ਲਿਆ, ਸ਼ੋਕਰ ਦਾ ਲੀਕਿਆ ਬਈ ਆ ਡਰਾਈਵਰ ਸਾਈਡ ਦਾ। ਤੇ ਬਾਕੀ ਜਿਹੜਾ ਸ਼ਰਾਟਾ ਜਿਹਾ ਪੈਂਦਾ ਨਾ, ਗੂੰਜ ਪੈਂਦੀ ਹੈ। ਮੈਂ ਗੱਡੀ ਨਿਊਟਰਲ ਮਾਰ ਕੇ ਵੀ ਛੱਡ ਕੇ ਦੇਖ ਲਈ ਸੌ ਤੇ, ਤੇ ਤਾਂ ਵੀ ਨਹੀਂ ਹਟਿਆ। ਮੈਨੂੰ ਤਾਂ ਬੈਰਿੰਗ ਦਾ ਲੱਗਦਾ ਬਈ ਸ਼ਰਾਟਾ ਨਾ, ਆਵਾ ਗੌਣ ਗੂੰਜ ਹੀ ਆਉਂਦੀ ਗੱਡੀ 'ਚ ਯਾਰ। ਬਾਕੀ ਹੁਣ ਚੱਲੇ ਆ ਜਿੰਦਰ ਮਿਸਤਰੀ ਕੋਲ, ਜਾ ਕੇ ਦੇਖਦੇ ਆ ਕਿਆ ਕਹਿੰਦਾ ਬਾਈ ਹੈ। ਤੇ ਸਵਾਰੀ ਛੱਡਤੀ ਆ, ਸਵਾਰੀ ਬੜੀ ਘੈਂਟ ਸੀ ਯਾਰ, ਨਜ਼ਾਰਾ ਆ ਗਿਆ ਬਾਬੇ ਉਹ ਸਵਾਰੀ ਲਾ ਕੇ ਨਾ। ਤੇ ਬਾਈ ਹੁਣੀ ਕਹਿੰਦੇ ਸੀ ਆਪਣਾ ਨੰਬਰ ਦੇ ਜਾ, ਮੈਂ ਜਿੱਦਾਂ ਮੈਨੂੰ ਕਿਸੇ ਨੇ ਭੇਜਿਆ ਸੀ ਨਾ, ਮੈਂ ਕਿਹਾ ਨਹੀਂ ਬਾਈ ਇਹ ਗਲਤ ਕੰਮ ਆ, ਜਿਹਨੇ ਮੈਨੂੰ ਭੇਜਿਆ ਮੈਂ ਕਿਹਾ ਉਹਨਾਂ ਨੂੰ ਤੁਸੀਂ ਫੋਨ ਕਰ ਦਿਓ, ਜੇ ਉਹ ਕਹੂਗੇ ਤਾਂ ਆਪਾਂ ਆ ਜਾਂਗੇ ਹਨਾ। ਇੱਦਾਂ ਯਾਰ ਆਪਾਂ ਅਸੂਲੇ ਨਹੀਂ ਬਣਦਾ ਇਹ, ਪਹਿਲੀ ਗੱਲ ਤਾਂ ਨਾ। ਲੋਕੀ ਕਰ ਜਾਂਦੇ ਆ, ਸਾਡੇ ਆਪਣੇ ਕਈ ਯਾਰ ਦੋਸਤ ਵੀ ਹੈਗੇ ਆ, ਚਲੋ ਨਾ ਤਾਂ ਕਿਆ ਲੈਣਾ, ਕਰ ਜਾਂਦੇ ਆ, ਪਰ ਆਪਾਂ ਕਦੇ ਨਹੀਂ ਇੱਦਾਂ ਕੀਤਾ ਯਾਰ, ਨਾ ਹੀ ਪਰਮਾਤਮਾ ਕਰਾਵੇ ਹਨਾ।
ਕਿਉਂਕਿ ਜੋ ਕਿਸਮਤ 'ਚ ਲਿਖਿਆ ਉਹ ਆਉਣਾ ਹੀ ਆਉਣਾ ਹੈ, ਉਹਨੇ ਕੁ ਰੋਟੀ ਕੰਮ ਸਾਡਾ ਚੱਲੀ ਜਾਣਾ ਹੈ। ਤੇ ਮੇਰੀਆਂ ਬਹੁਤ ਸਵਾਰੀਆਂ ਖਰਾਬ ਹੋ ਗਈਆਂ, ਮੈਂ ਵਿਸ਼ਵਾਸ ਵਾਲੇ ਬੰਦੇ ਭੇਜ ਕੇ ਦੇਖੇ ਪਰ ਆਪਣਾ ਨੰਬਰ ਦੇ ਦਿੰਦੇ, ਪਰ ਮੈਂ ਅੱਜ ਤੱਕ ਕਿਸੇ ਦੀ ਸਵਾਰੀ ਨੂੰ ਕਦੇ ਨੰਬਰ ਨਹੀਂ ਦਿੱਤਾ ਯਾਰ। ਇਹ ਵੀ ਨੰਬਰ ਨੰਬਰ ਮੰਗ ਹਟੇ, ਮੈਨੂੰ ਅੰਕਲ ਨੇ ਦੋ ਵਾਰੀ ਕਿਹਾ, ਪੁੱਤ ਬੇਟਾ ਆਪਣਾ ਨੰਬਰ ਦੇ ਜਾ, ਪੁੱਤ ਆਪਣਾ ਨੰਬਰ ਦੇ ਜਾ। ਮੈਂ ਅੰਕਲ ਤੁਸੀਂ ਉਹਨਾਂ ਨੂੰ ਫੋਨ ਕਰ ਦਿਓ ਭਾਈ, ਉਹਨਾਂ ਨੂੰ ਜੋ ਕਹੂਗੇ ਤਾਂ ਮੈਂ ਆ ਜਾਊਂਗਾ ਨਾ, ਕਿਉਂਕਿ ਯਾਰ ਕਿਆ ਫਾਇਦਾ ਇੱਕ ਵਾਰੀ ਸਵਾਰੀ ਖਰਾਬ ਕਰ ਲਾਂਗੇ, ਦੋ ਵਾਰੀ ਖਰਾਬ ਕਰ ਲਾਂਗੇ, ਪਤਾ ਤਾਂ ਲੱਗ ਜਾਂਦਾ। ਬਹੁਤ ਯਾਰ ਦੁੱਖ ਲੱਗਦਾ ਨਾ, ਮਤਲਬ ਜਿਹਨਾਂ ਵੀ ਇੱਦਾਂ ਹੋਈ ਹੁੰਦੀ ਨਾ, ਮੇਰੇ ਨਾਲ ਹੋਈ ਆ। ਮੈਂ ਘੱਟੋ ਘੱਟ ਸੱਤ ਅੱਠ ਸਵਾਰੀਆਂ ਖਰਾਬ ਕਰ ਲਈਆਂ। ਵਿਸ਼ਵਾਸ ਕਰਨ ਦਾ ਜ਼ਮਾਨਾ ਹੀ ਰਿਹਾ ਯਾਰ, ਵਿਸ਼ਵਾਸ ਵਿਸ਼ਵਾਸ 'ਚ ਨੁਕਸਾਨ ਕਰਾ ਦੇਣਾ। ਮੈਂ ਬਹੁਤ ਨੁਕਸਾਨ ਕਰਾਇਆ ਵਿਸ਼ਵਾਸ ਵਿਸ਼ਵਾਸ 'ਚ ਨਾ। ਜਿਹਨੂੰ ਆਪਣਾ ਸਮਝ ਕੇ ਭੇਜੀਦਾ ਆ ਵੀ ਇਹ ਬੰਦਾ ਵੀ ਸਹੀ ਆ, ਸਵਾਰੀ ਸੇਫ ਆ, ਉਹੀ ਸਵਾਰੀ ਖਰਾਬ ਕਰ ਜਾਂਦਾ। ਬਹੁਤ ਚਾਂਸ ਮੇਰੇ ਨਾਲ ਹੋਏ ਯਾਰ। ਤੇ ਬਾਕੀ ਹੁਣ ਚੱਲਦੇ ਆ ਜਿੰਦਰ ਮਿਸਤਰੀ ਕੋਲ ਨੂੰ। ਬਾਕੀ ਰੌਣਕਾਂ ਲੱਗੀਆਂ ਪਈਆਂ ਸ਼ਹਿਰ ਬਲਾਚੌਰ ਚ, ਕੇ ਐਫ ਸੀ ਹੈ, ਮੈਕਡੋਨਲਡ, ਬਰਗਰ ਕਿੰਗ, ਸਟਾਰਬਕ ਵੀ ਖੁੱਲਣ ਲੱਗਿਆ ਮੇਰੇ ਵੀਡੀਓ, ਸਟਾਰਬਕ ਹੈ। ਸ਼ਹਿਰ ਬਲਾਚੌਰ ਚ ਪੂਰਾ ਚੜ੍ਹਾਈ ਤੇ ਬਾਬੇ, ਪੂਰਾ ਚੜ੍ਹਾਈ ਤੇ ਹੈ। ਇੱਕ ਇੱਥੇ ਨਾ ਉਹ ਸਾਹਮਣੇ ਢਾਬਾ ਖੋਲਿਆ ਯਾਰ, ਆਪਣੇ ਪੰਜਾਬੀ ਆ ਉਹ ਵੀਰ ਆਪਣਾ, ਤੇ ਹਸਬੰਡ ਵਾਈਫ ਨੇ ਖੋਲਿਆ। ਉੱਥੇ ਕਿਸੇ ਨੇ ਬਲੌਗ ਕਰਕੇ ਜਾਣਾ ਯਾਰ, ਹਨਾ। ਤੇ ਮੈਂ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ, ਕਿਸੇ ਵੀਰ ਨੇ ਮੈਨੂੰ ਸ਼ੇਅਰ ਕੀਤੀ ਸੀ, ਇਹਨਾਂ ਦਾ ਬਲੌਗ ਪਾਣਾ ਯਾਰ, ਆਪਣੇ ਪੰਜਾਬੀ ਆ ਨਾ, ਆਪਾਂ ਪੰਜਾਬੀਆਂ ਨੂੰ ਪ੍ਰਮੋਟ ਕਰਨਾ ਆ। ਰਿੰਪਲ ਵੈਸ਼ਨੂੰ ਢਾਬਾ ਹਨਾ, ਆਹ ਖੋਲਿਆ ਯਾਰ। ਕਿਸੇ ਨੇ ਆਖਿਆ ਮੈਂ ਬਲੌਗ ਕਰਕੇ ਜਾਊਂਗਾ, ਹੁਣ ਤਾਂ ਮੈਂ ਕਾਹਲੀ 'ਚ। ਇਹ ਆਪਣੇ ਹਸਬੰਡ ਵਾਈਫ ਨੇ ਢਾਬਾ ਖੋਲਿਆ, ਮਤਲਬ ਬਾਬਿਓ ਇਦਾਂ ਦੇ ਬੰਦੇ ਨੂੰ ਆ ਕੇ ਸਪੋਰਟ ਕਰਨੀ ਯਾਰ ਆਪਾਂ ਨਾ, ਤੇ ਇਦਾਂ ਦੇ ਬੰਦੇ ਨੂੰ ਸਪੋਰਟ ਕਰਾਂਗੇ ਤਾਂ ਯਾਰ ਵਧੀਆ ਆ, ਹਨਾ। ਤੇ ਬਾਕੀ ਹੁਣ ਮੈਂ ਕਾਹਲੀ 'ਚ ਯਾਰ, ਫੇਰ ਕਿਸੇ ਨਾਲ ਆਊਂਗਾ ਆਪਣੇ ਯਾਰਾਂ ਦੋਸਤਾਂ ਨਾਲ ਲੈ ਕੇ, ਫੇਰ ਇਹ vlog ਬਣਾਉਂਗਾ। ਜਾਂਦੀ ਰਾਣੀ ਲਿੱਛ ਲਿੱਛ ਕਰਦੀ ਹੈ ਕ੍ਰਿਸਟਾ, ਚਲਾ ਵੀ ਕਦੇ ਪ੍ਰਮਾਤਮਾ ਦਊਗਾ ਹੈ। ਸਾਡੀ ਹਲੇ ਆਹੀ ਕ੍ਰਿਸਟਾ ਆ, ਰਾਣੀ ਸੁੰਦਰਾ ਹੈ। ਬਾਕੀ ਉਹੀ ਗੱਲ ਹੈ ਨਾ, ਇਹਨਾਂ ਦਿਨਾਂ ਦੇ ਵਿੱਚ ਆ ਕੇ ਨੁਕਸਾਨ ਹੁੰਦਾ ਆ। ਉੱਦਾਂ ਕਦੇ ਕੋਈ ਪ੍ਰੋਬਲਮ ਨਹੀਂ ਆਈ ਗੱਡੀ ਜਾਂਦੀ ਮੈਂ ਗੱਡੀ ਲਈ। ਉਹ ਟੋਇਟਾ, ਮੈਂ ਦੋ ਹਜ਼ਾਰ ਨੌ ਦੀ ਟੋਇਟਾ ਹੀ ਬਾਬੇ ਰੱਖੀ ਹੋਆ, ਟੋਇਟਾ ਹੀ ਵਰਤਦਾ। ਇਨੋਵਾ ਦੋ ਹਜ਼ਾਰ ਨੌ ਦੀ ਰੱਖੀ ਹੋਈ ਵਿੱਚ ਮੈਂ ਦੋ ਸਾਲ ਵੇਚਤੀ ਸੀ, ਟਿਓਸ ਲੈਂਦੀ ਸੀ, ਫਿਰ ਮੁੜ ਕੇ ਸੇਲ ਕਰਕੇ ਮੈਂ ਹਨਾ ਇਨੋਵਾ ਹੀ ਲੈ ਆਂਦੀ। ਕਦੇ ਰਿਪੇਅਰ ਨਹੀਂ ਕਰਦੀਆਂ ਗੱਡੀਆਂ ਜੇ ਮਤਲਬ ਢੰਗ ਨਾਲ ਚਲਾਈਏ ਇਹਨਾਂ ਨੂੰ, ਇੱਕ ਹੱਥ ਚੱਲਣ ਗੱਡੀਆਂ। ਆਹ ਗੱਡੀ ਨਾ ਚਾਰ ਪੰਜ ਜਗ੍ਹਾ ਚੱਲ ਗਈ ਐਤਕੀ ਮੇਰੇ ਤੋਂ, ਆਪਣੇ ਖਾਸ ਬੰਦੇ ਨੇ ਚੱਲੀ ਆ। ਤੇ ਹੁਣ ਰੱਬ ਜਾਣੇ ਕਿਆ ਚੱਕਰ ਹੋਇਆ, ਨਹੀਂ ਤੇ ਮੈਂ ਕਦੇ, ਮੈਂ ਸੀਟ ਤੇ ਬੈਠਾ, ਮੈਂ ਕਦੇ ਸਰਵਿਸ ਤੋਂ ਛੁੱਟ ਕਦੇ ਰੁਪਈਆ ਲਾਇਆ ਨਹੀਂ ਗੱਡੀਆਂ ਦੇ ਨਾ। ਤੇ ਟੋਇਟਾ ਤੇ ਕਹਿੰਦੇ ਨੇ ਟਰਸਟ ਟੂ ਟੋਇਟਾ, ਬਾਕੀ ਟਰਸਟ ਟੂ ਟੋਇਟਾ ਹੈ ਬਾਬੂ। ਇੱਕ ਤਾਂ ਆਪਾਂ ਕਿਸੇ ਦੇ ਕਹਿਣ ਤੇ ਕਹਿੰਦੇ ਆ, ਇੱਕ ਮੈਂ ਆਪ ਖੁਦ ਵਰਤ ਰਿਹਾ, ਇੱਕ ਮੈਂ ਆਪ ਖੁਦ ਵਰਤ ਰਿਹਾ ਚੌਦਾਂ ਪੰਦਰਾਂ ਸਾਲ ਤੋਂ ਟੋਇਟਾ ਹੈ ਨਾ। ਟੋਇਟਾ ਨਾਲ ਦੀ ਗੱਡੀ ਨਹੀਂ ਯਾਰ, ਹਨਾ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ। ਸ਼ਹਿਰ ਬਲਾਚੌਰ ਪ੍ਰਧਾਨ ਜੀ ਤੁਹਾਡਾ ਲੱਖ ਲੱਖ ਸਵਾਗਤ ਹੈ। ਪੌਣੇ ਪੰਜ ਵਜੇ ਚਾਰ ਵਾਲੀ ਚਾਹ ਨਹੀਂ ਪੀਤੀ ਅੱਜ ਯਾਰਾਂ ਨੇ ਹੈ। ਐ ਬਈ ਮਿੱਤਰਾ ਆ ਗਿਆ ਜਿੰਦਰ ਮਿਸਤਰੀ ਕੋਲ ਹੈ, ਡਿਚਕ ਡਿਚਕ ਕਰਦੇ ਆਪਣਾ ਉਸਤਾਦ। ਪੰਦਰਾਂ ਵੀਹ ਸਾਲ ਦਾ ਆਪਾਂ ਇੱਕੋ ਆਈ ਦਾ ਜਿੰਦਰ ਮਿਸਤਰੀ ਕੋਲ ਹੈ, ਬੜਾ ਘੈਂਟ ਬੰਦਾ ਯਾਰ।
ਤੇਰਾ ਆ ਗਿਆ ਜਿੰਦਰ ਬਾਈ ਕੋ ਹੈ। ਬਾਈ ਕਹਿੰਦਾ ਡੱਗ ਤੇ ਲਾ ਦੇ। ਮੈਂ ਦੇਖਦਾ ਹੈ ਕੀ ਚੱਕਰ ਆ ਰਾਣੀ ਸੁੰਦਰਾਂ ਨੂੰ। ਲੈ ਵੀ ਮਿੱਤਰ, ਆ ਗਿਆ ਜਿੰਦਰ ਬਾਈ ਕੋਲ ਨੂੰ। ਜਿੰਦਰ ਜਿੰਦਰ ਬਾਈ ਕਹਿੰਦਾ ਲਾ ਦੇ ਡੱਗ ਤੇ ਹੈ, ਚੈੱਕ ਕਰਕੇ ਦੇਖਦਾ ਕੀ ਮਾਹੌਲ ਹੋਇਆ ਵਾ ਹੈ। ਲੈ ਵੀ ਮਿੱਤਰ, ਆ ਗਿਆ ਉਸਤਾਦ ਜੀ ਕੋ ਹੈ, ਜਿੰਦਰ ਭਾਜੀ ਕੋ। ਹੁਣ ਜੈਕ ਲਾ ਕੇ ਚੈੱਕ ਕਰਦੇ ਕੀ ਚੱਕਰ ਆ ਗੱਡੀ ਨੂੰ ਹੈ। ਕਾਹਦਾ ਸ਼ੋਕਰ ਵੀ ਇੱਧਰ ਵਾਲਾ ਲਿਖਿਆ ਭਾਈ। ਸ਼ੋਕਰ ਦਾ ਕੰਮ ਹੋ ਗਿਆ ਮੇਰੇ ਵੀਡੀਓ, ਸ਼ੋਕਰ ਦਾ ਹੈ। ਉਸਤਾਦ ਜੀ ਆਏ ਹੁਣ ਆਪ। ਸੌਖਾ ਇਧਰੋਂ, ਸੌਖਾ ਭਾਜੀ, ਇਧਰੋਂ ਸੌਖਾ ਹੈ।
ਇਦਾਂ ਦੀ ਆਵਾਜ਼।
ਇਹ ਮੈਨੂੰ ਲੱਗਦਾ ਭਾਜੀ ਤੁਸੀਂ ਵਿੱਚ ਬੈਠ ਕੇ ਚਲਾ ਕੇ ਪਤਾ ਲੱਗਣਾ।
ਦੇਖ ਘੁਮਾ ਇਹੀ ਕਰਦਾ ਬਸ। ਬਹੁਤ ਬੂਝ ਮਾਰਦਾ ਇਸ ਤਾਂ।
ਜਾਂ ਹਾਂਜੀ
ਉਹ ਤਾਂ ਬਹੁਤ ਮਾਰਦਾ ਬੂਝ ਤਾਂ।
ਹਾਂ, ਜੇ ਸੌ ਤੇ ਗੱਡੀ ਜਾਂਦੀ ਨਾ, ਪੈਰ ਰੇਸ ਤੋਂ ਚੱਕਦਾ ਫਿਰ ਤਾਂ ਛਰਾਟਾ ਹੀ ਪੈਂਦਾ ਭਾਜੀ।
ਰੇਸ ਤੋਂ ਪੈਰ ਤੇ ਰੇਸ ਤੇ ਵੀ ਮਾਰੀ ਕਰਦੀ ਸੀ।
ਰੇਸ ਤੋਂ ਪੈਰ ਚੱਕਣਾ ਜ਼ਿਆਦਾ ਪੈਂਦਾ, ਅੱਧਾ ਭਾਜੀ ਘੱਟ ਪੈਂਦਾ।
ਚੱਲ ਬੇਟਾ।
ਬੈਰਿੰਗ ਹੋਊਗਾ ਭਾਈ ਸ਼ਾਇਦ, ਡਰਾਈਵਰ ਸਾਈਡ ਮੋਹਰਲੇ ਦਾ ਬੈਰਿੰਗ ਦਾ ਕੰਮ ਹੋਇਆ ਮੇਰੇ ਵੀਡੀਓ ਹੈ। ਇੱਕੋ ਦਮ ਆਉਣ ਲੱਗੀ ਬਾਅਦ ਮੈਂ ਤਾਂ ਟੈਨਸ਼ਨ, ਮੈਂ ਕਿਹਾ ਪਰ ਕੋਈ ਖੁੱਲ ਖੁੱਲ ਖੱਲ ਨਾ ਜਾਵੇ ਕੁਛ। ਮੈਂ ਕ੍ਰਾਸ ਕਰੂਸ ਨਾ ਭਾਈ, ਮਾੜੇ ਹਿੱਸੇ ਦਾ ਤੇਲ ਵੀ ਚੈੱਕ ਕਰ ਲਓ ਥੱਲਿਓ, ਹਿੱਸੇ ਦਾ ਤੇਲ ਤੂਲ ਵੀ ਚੈੱਕ ਕਰ ਲਓ ਮਾੜੇ, ਕ੍ਰਾਸ ਕਰੂਸ ਮਾੜੇ ਦੇਖੋ ਗਰੀਸ ਹੈ ਅੱਗੇ ਨਾਲੋਂ ਵੀ। ਆ ਲਓ ਚੱਕ ਲੈ ਬਈ, ਇਹਦੀ ਲੈਟਰ ਨਿਕਲੀ, ਮੋਹਰਲੇ ਚੱਕੇ ਦਾ ਬੈਰਿੰਗ ਨਿਕਲਿਆ। ਮੈਂ ਉਸਤਾਦ ਜੀ ਨੂੰ ਕਿਹਾ, ਮੈਂ ਕਿਹਾ ਹਿੱਸੇ ਦਾ ਤੇਲ ਤੂਲ ਚੈੱਕ ਕਰ ਲਓ ਇਹਦਾ। ਲੈ ਤਾਂ ਬਾਬਿਓ ਬੈਰਿੰਗ ਪਵਾਉਣ ਲੱਗੇ ਆ, ਬੈਰਿੰਗ ਦੀ ਲੈਟਰਿੰਗ ਨਿਕਲ ਗਈ ਹੈ, ਬੈਰਿੰਗ ਦੀ ਲੈਟਰਿੰਗ ਨਿਕਲ ਗਈ ਹੈ, ਬੈਰਿੰਗ ਪਵਾਉਣ ਲੱਗੇ ਆ। ਤੇ ਬਾਈ ਕਹਿੰਦਾ ਡੇਢ ਘੰਟਾ ਲੱਗ ਜਾਣਾ, ਖਿਲਾ ਕੇ ਟਾਇਰ ਪ੍ਰੈਸ ਵਾਲੇ ਕੋਲ ਜਾਣਾ, ਫਿਰ ਪ੍ਰੈਸ ਹੋਣੀ ਆ, ਫਿਰ ਬੈਰਿੰਗ ਪੈਣਾ, ਡੇਢ ਘੰਟਾ ਲੱਗ ਜਾਣਾ। ਲਓ ਜੀ, ਸਾਡੇ ਉਸਤਾਦ ਜੀ ਨੇ ਖੋਲ ਕੇ ਮਾਰਿਆ ਟਾਇਰ ਟੂਰ ਉੱਪਰ ਆ ਚੱਕ ਕੇ ਹੈ। ਲਓ ਜੀ ਬੈਰਿੰਗ। ਉਹ ਆੜੀ ਕਿੱਦਾਂ ਫਿਰ? ਆ ਜਾ। ਉਹ ਥੱਲੇ ਡੇਪੀ ਸਾਲਾ, ਥੱਲੇ ਡੇਪੀ, ਇਧਰ ਆ ਜਾ, ਇਧਰ ਆ ਜਾ। ਲੈ ਵੀ ਉਸਤਾਦ ਜੀ ਨੇ ਪੱਟ ਪੱਟ ਕੇ ਮਾਰਿਆ। ਉਹ ਕਿੱਥੇ ਲਿਬੜ ਕੇ ਆ ਗਿਆ ਓਏ ਪਤੰਦਰਾ? ਕਿਆ ਬਣਿਆ ਵਾ ਇਹ ਓਏ, ਕਿਆ ਬਣਿਆ ਵਾ ਪਤੰਦਰਾ ਤੂੰ? ਆ ਜਾ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਹ ਸੰਗਦਾ ਲਿਆ, ਆਹ ਖੁੱਲਿਆ ਹੋਇਆ ਪੂਰਾ, ਆਹ ਖੁੱਲਿਆ ਹੋਇਆ ਪੂਰਾ।
ਕਿੱਦਾਂ ਫਿਰ ਗਰਮੀ ਲੱਗਦੀ ਅੜੀ, ਗਰਮੀ ਲੱਗਦੀ, ਗਰਮੀ ਲੱਗਦੀ ਤੈਨੂੰ? ਸੋਹਣਾ। ਇੱਕ ਮਿੰਟ, ਖੋਲ ਕੇ ਸਿੱਟਤਾ ਮਿਸਤਰੀ ਸਾਹਿਬ ਨੇ ਸਾਰਾ ਹੈ ਲੰਗ ਲਾਉਣਾ ਜਿਹਾ। ਹੁਣ ਬੈਰਿੰਗ ਲੈ ਕੇ ਗਿਆ ਬਾਈ ਪ੍ਰੈਸ ਕਰਾਉਣ ਖਰਾਦੀਏ ਕੋਲ ਨੂੰ ਹੈ, ਖਰਾਦੀਏ ਪ੍ਰੈਸ ਕਰਾ ਕੇ ਲਿਆਊਗਾ, ਫੇਰ ਬਾਈ ਪਾਊਗਾ। ਇਹ ਵੀ ਸਾਲਾ ਕੰਮ ਉਦੋਂ ਨਿਕਲਦਾ ਜਾਂ ਕੰਮ ਹੁੰਦਾ ਨਹੀਂ, ਮੰਦੇ ਹੁੰਦੇ ਆ, ਹੱਥ ਐਨ ਟਾਈਟ ਹੁੰਦਾ ਨਾ ਉਦੋਂ ਕੰਮ ਨਿਕਲਦਾ, ਉੱਦਾਂ ਨਹੀਂ ਨਿਕਲਣਾ। ਪੂਰੇ ਸਿਆਲ 'ਚ ਕੁਛ ਨਹੀਂ ਹੋਇਆ ਗੱਡੀ ਨੂੰ, ਤਿੰਨ ਸਾਲ ਹੋ ਗਏ ਇਸ ਗੱਡੀ ਲਿਆਂਦੇ ਨੂੰ, ਕਦੇ ਇੱਕ ਰੁਪਿਆ ਨਹੀਂ ਲੱਗਿਆ, ਅੱਜ ਪਹਿਲੀ ਵਾਰ ਖੁੱਲੀ ਆ। ਬੱਸ ਕਰਾਤੀ ਗਰਮੀ ਨੇ ਯਾਰ, ਬਿੱਤਲ ਗਿਆ ਮੈਂ ਤਾਂ ਬਿੱਤਲ। ਏਸੀਆਂ ਦੀ ਲੱਤ ਇੰਨੀ ਕੁ ਸਾਲੀ ਮਾੜੀ ਆ ਨਾ, ਘਰੋਂ ਨਿਕਲਣਾ ਗੱਡੀ 'ਚ ਏਸੀ 'ਚ ਵੜ ਜਾਣਾ, ਗੱਡੀ 'ਚੋਂ ਨਿਕਲਣਾ ਘਰੇ ਵੜ ਜਾਣਾ, ਬਹੁਤ ਭੈੜੀ ਲੱਤ ਆ ਇਹ ਤਾਂ। ਲਾਵੇ ਨਾ ਸਾਲੀ ਬਿਮਾਰੀ ਲਾ ਲਈ, ਸਰੀਰ ਕੰਡਮ ਕਰ ਲਿਆ। ਇੱਦਾਂ ਪਹਿਲਾਂ ਵਧੀਆ ਸੀ ਯਾਰ, ਚੰਗੇ ਛਾਪੇ ਲਏ ਸਾਲੇ ਯਾਰ। ਗਰਮੀ ਨਾਲ ਬੁਰਾ ਹਾਲ ਆ। ਉੱਤੋਂ ਸਵੇਰ ਦੇ ਨਿਕਲਿਆ, ਕੁਛ ਖਾਧਾ ਪੀਤਾ ਵੀ ਨਹੀਂ, ਇੱਦਾਂ ਗੇੜੇ ਨੂੰ ਗਿਆ ਸੀ ਮੈਂ, ਅੰਮ੍ਰਿਤਸਰ ਨੂੰ ਗਿਆ ਸੀ, ਤੁਸੀਂ ਦੇਖ ਲਿਆ। ਹੁਣ ਆ ਕੇ ਸਿੱਧਾ ਹੀ ਮੈਂ ਚਾਹ ਵੀ ਨਹੀਂ ਪੀਤੀ, ਸਿੱਧਾ ਬਾਈ ਕੋਲ ਨੂੰ ਆ ਗਿਆ, ਜਿੰਦਰ ਕੋਲ ਨੂੰ। ਮੈਂ ਪਹਿਲਾਂ ਯਾਰ ਮੇਨ ਇਹ ਕੰਮ ਆ, ਫਿਰ ਕੰਮ ਵੱਧਦਾ ਵੱਧਦਾ ਵੱਧ ਜਾਂਦਾ ਹੁੰਦਾ ਆ। ਪਹਿਲਾਂ ਇਹ ਕੰਮ ਕਰਾ ਲਈਏ। ਹੁਣ ਪਿਛਲਾ ਸ਼ੋਕਰ ਲੀਕ ਆ, ਉਹ ਵੀ ਸਾਲਾ ਪਾਉਣਾ ਪੈਣਾ ਆ। ਤੇ ਬਾਕੀ ਹੋਰ ਦੇਖਦੇ ਆ, ਸਸਪੈਂਸ਼ਨ ਤੇ ਹੱਥ ਵਜਵਾਉਣੇ ਆ। ਹੈ ਟੋਇਟਾ ਦੀ ਗੱਡੀ ਇਸ ਕੋਲੋਂ ਬੈਸਟ ਆ, ਵੀ ਜੇ ਸਾਂਭ ਸੰਭਾਲਣਾ ਚੱਲੀਏ ਤਾਂ। ਦੋ ਹਜ਼ਾਰ ਨੌ ਦਾ ਮੈਂ ਟੋਇਟਾ ਵਰਤਦਾ, ਕਦੇ ਬਾਬੇ ਉਹ ਸਰਵਿਸ ਤੋਂ ਛੋਟੇ ਇੱਕ ਰੁਪਈਆ ਨਹੀਂ ਗੱਡੀਆਂ ਤੇ ਲੱਗਿਆ। ਆਪਣੀ ਅਣਗਹਿਲੀ ਨਾ ਜੋ ਹੋ ਜਾਵੇ ਹੋ ਜਾਵੇ ਹੋ ਜਾਵੇ, ਜੋ ਆਪਣੀ ਅਣਗਹਿਲੀ ਨਾ ਹੋ ਜਾਵੇ ਹੋ ਜਾਵੇ। ਲੈ ਵੀ ਆਪਣਾ ਬਾਈ ਵੀ ਆ ਗਿਆ ਹੈ, ਜਸਵੀਰ ਸਿੰਘ ਜੱਸਾ ਬਾਈ ਵੀ ਪਹੁੰਚ ਗਿਆ ਹੈ। ਪਧਾਰੋ ਪਧਾਰੋ।
ਕਿਆ ਦਿਖਾ ਤੂੰ?
ਬੈਰਿੰਗ ਲੈਟਰੀਆਂ ਮੈਂ ਕਿਹਾ ਇਹਨਾਂ ਦਿਨਾਂ 'ਚ ਖੋਲਦੀਆਂ ਜਾਂ ਸਾਲਾ ਕੰਮ ਐਨ ਟਾਈਟ ਹੁੰਦਾ ਹੈ, ਕੰਮ ਉਹਨਾਂ ਦਿਨਾਂ 'ਚ ਨਿਕਲਦੇ ਜਾਂ ਕੰਮ ਐਨ ਟਾਈਟ ਹੁੰਦਾ ਬੰਦੇ ਦਾ ਭਾਜੀ। ਉਹ ਦਸੌਂਜ ਕੱਢੀ ਦੀ ਆ ਭਾਈ ਹੁਣ ਬੰਦੇ।
ਦਸੌਂਦ ਕੱਢਿਆ ਕਰ ਕੋਈ।
ਲੈ ਵੇ ਮਿੱਤਰਾ, ਉਸਤਾਦ ਜੀ ਨੇ ਕਰਤਾ ਫਿੱਟ ਬੈਰਿੰਗ ਪ੍ਰੈਸ ਕਰਾ ਕੇ ਲਿਆ ਕੇ ਹੈ। ਗੱਲਬਾਤ ਯੈਸ ਹੈ, ਕੱਪੜੇ ਪ੍ਰੈਸ ਹੈ। ਟੀ ਵੀ ਐਸ ਦੀਆਂ ਡਿਸਕਾਂ ਮੇਰੇ ਵੀਰੋ, ਟੀ ਵੀ ਐਸ ਦੀਆਂ ਆ ਸਪੈਸ਼ਲ ਪਾਈਆਂ ਸੀ ਲਾਲ ਵਾਲੀਆਂ, ਕਹਿੰਦੇ ਕਣ ਘੱਟ ਛੱਡਦੀਆਂ ਇਹ। ਰੈੱਡ ਟਿੱਕ ਕਿਹੜੀਆਂ ਉਹ ਪਾਈਆਂ ਸੀ ਰੈੱਡ ਟਿੱਕ ਦੀਆਂ। ਇਹ ਸਾਡੇ ਜਿੰਦਰ ਮਿਸਤਰੀ ਭਾਜੀ, ਉਸਤਾਦ ਜੀ ਸਾਡੇ। ਅਸੀਂ ਨਾ ਬਾਬਿਓ ਇੰਡੀਕਾ ਦੇ ਟਾਈਮ ਦੇ ਇਹਨਾਂ ਕੋ ਆਨੇ ਭਾਈ ਕੋ, ਇੰਡੀਕਾ ਦੇ ਟਾਈਮ ਦੇ, ਮਤਲਬ ਪੰਦਰਾਂ ਕੁ ਸਾਲ ਹੋ ਗਏ ਭਾਈ ਨੇ ਸਾਨੂੰ ਜੁੜਿਆਂ ਨੂੰ।
ਠੀਕ ਹੈ ਜੀ।
ਗੁੱਡ ਕੰਮ ਭਾਈ ਉਹਨਾਂ ਦਾ ਸ਼ਹਿਰ ਚੋਂ ਗੁੱਡ ਕੰਮ, ਟਰਸਟ ਟਰਸਟ ਪੂਰਾ ਟਰਸਟ।
ਉੱਧਰ ਦੂਜੇ ਭਾਜੀ ਉਹਨਾਂ ਨੂੰ ਵੀ ਦੱਸ ਦੇਣਾ ਤੁਸੀਂ।
ਇਹ ਤਾਂ ਨਾਲੇ ਹੁੰਦੇ ਇਹਨਾਂ ਨੂੰ ਲੋੜੇ ਦੇ ਨਾਲੇ ਹੁੰਦੇ ਸਾਡੇ। ਲੈ ਵੀ ਮਿੱਤਰਾ, ਟਾਇਰ ਕਰਤਾ ਉਸਤਾਦ ਜੀ ਨੇ ਫਿੱਟ, ਹੁਣ ਮਾਰੀਏ ਟਰਾਈ ਹੈ। ਦੇਖੀਆਂ ਆਵਾਜ਼ਾਂ ਬੂਜਾਂ ਚੱਕ ਹੋ ਗਈਆਂ। ਆਜੋ ਭਾਜੀ ਇੱਕ ਮਿੰਟ। ਲੈ ਵੀ ਮਿੱਤਰਾ, ਟਰਾਈ ਮਾਰਨਾ ਐਸੇ, ਆਵਾਜ਼ਾਂ ਬੂਜਾਂ ਗਈਆਂ ਸਾਰੀਆਂ ਹਟ। ਬੜੀ ਟੈਨਸ਼ਨ ਸੀ ਯਾਰ, ਮੈਂ ਕਿਹਾ ਪਤਾ ਨਹੀਂ ਕਿਆ ਚੱਕਰ ਪੈ ਗਿਆ, ਕਾਹਦੀ ਆਵਾਜ਼ ਆਉਂਦੀ ਆ ਨਾ। ਪਰ ਮਿਸਤਰੀ ਕਹਿੰਦਾ ਐਂਡ ਤੇ ਕੰਮ ਗਿਆ ਸੀਗਾ, ਕਹਿੰਦਾ ਨੁਕਸਾਨ ਜ਼ਿਆਦਾ ਹੋ ਜਾਣਾ ਸੀਗਾ, ਵਧੀਆ ਹੋਇਆ ਪਵਾਤਾ। ਮੈਂ ਕਿਹਾ ਘੋਲ ਨਹੀਂ ਕਰਨੀ, ਪਵਾ ਦਈਏ, ਤਾਂ ਉਹ ਪਵਾਤਾ, ਹੋ ਗਈ ਐਨ ਸਾਇਲੈਂਟ। ਤਾਂ ਬੈਰਿੰਗ ਪਿਆ ਮਿੱਤਰੋ, ਤੁਸੀਂ ਬਲੌਗ ਦੇਖ ਲਿਆ ਹੈ। ਲੈ ਵੀ ਮਿੱਤਰਾ, ਉਹ ਤਾਂ ਕੰਮ ਹੋ ਗਿਆ। ਇੱਕ ਨਾ ਆਹ ਕਲੰਪ ਬਹੁਤ ਲੂਜ਼ ਸੀਗਾ ਯਾਰ ਆਹ ਨਾ, ਤਾਂ ਮੈਂ ਕਿਹਾ ਆਹ ਪਾ ਦਈਏ, ਆਹ ਚੀਜ਼ ਪਾ ਦਈਏ। ਆਹ ਲੂਜ਼ ਸੀਗਾ, ਤੇਲ ਜਿਹਾ ਸਿੱਲ ਜਿਹੀ ਆਈ ਜਾਂਦੀ ਸੀ, ਤਾਂ ਮੈਂ ਕਿਹਾ ਹੁਣ ਆਹ ਵਾਲਾ ਪਾ ਦੇਣਾ, ਇਹਨਾਂ ਸਿੱਲ ਸੁੱਲ ਬੰਦ ਹੋ ਜਾਊਗੀ।
ਭਾਈ ਉਹ ਟਾਇਰ ਵਾਲੀ ਐਨ ਹੋ ਗਿਆ ਸਾਇਲੈਂਟ। ਸਾਲਾ ਸਵੇਰੇ ਟੈਨਸ਼ਨ ਹੀ ਪੈ ਗਈ ਹੁਣ ਜਦ ਆਵਾਜ਼ ਆਉਣ ਲੱਗ ਪਈ, ਮੈਂ ਕਿਹਾ ਪਤਾ ਨਹੀਂ ਕਿਆ ਚੱਕਰ ਪੈ ਗਿਆ। ਲੈ ਵੀ ਮਿੱਤਰਾ, ਸਾਡੀ ਛੋਟੀ ਰਾਣੀ ਸੁੰਦਰਾ ਵੀ ਮਿਲ ਗਈ ਹੈ, ਉਨੱਤੀ ਅਠਤਾਲੀ ਹੈ। ਤੇ ਆ ਸਾਡੇ ਉਸਤਾਦ ਜੀ ਹੈ, ਸਾਡੇ ਉਸਤਾਦ ਜੀ ਹੈ। ਭਾਈ ਕਿੱਦਾਂ ਹਾਲ ਚਾਲ, ਠੀਕ ਠਾਕ ਸਿਹਤਾਂ? ਸਾਡੇ ਭਾਜੀ ਬਹੁਤ ਪੁਰਾਣੇ ਡਰਾਈਵਰ ਆ, ਪੂਰੀ ਜ਼ਿੰਦਗੀ ਡਰਾਈਵਰੀ 'ਚ ਮਤਲਬ ਲੰਘਾਤੀ ਭਾਜੀ ਉਹਨਾਂ ਨੇ, ਉਸਤਾਦ ਜੀ ਸਾਡੇ। ਤੇ ਆਪਣੀ ਛੋਟੀ ਛੋਟੀ ਰਾਣੀ ਉਨੱਤੀ ਅਠਤਾਲੀ ਆ ਗਈ ਆ, ਭਾਜੀ ਉਹਨਾਂ ਨੂੰ ਭੇਜਿਆ ਸੀ ਅੱਜ ਬੰਗਿਆਂ ਹੈ। ਤੇ ਇਹਦਾ ਹੁਣ ਕੰਮ ਕਰਾ ਕੇ ਲਿਆਏ ਆ, ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਹੀ ਲਿਆ ਹੈ। ਤੇ ਇਹਦਾ ਵੀ ਹੁਣ ਸੀਟ ਕਵਰ ਪਵਾਉਣ ਜਾਣਾ ਯਾਰ, ਸੀਟਾਂ ਦਾ ਬਹੁਤ ਮਾੜਾ ਹਾਲ ਇਹਦਾ ਹੋ ਗਿਆ। ਸੀਟ ਕਵਰ ਕਾਲੇ ਜਿੱਦਾਂ ਦੇ ਉਹਨੂੰ ਪਾਇਆ ਨਾ ਸੇਮ ਉਦਾਂ ਦੇ ਇਹਨੂੰ ਪਵਾਉਣ ਲੱਗੇ ਸੀਟ ਕਵਰ ਕਾਲੇ। ਆਹ ਸੀਟ ਕਵਰ ਇਹਨੂੰ ਪਿਓ ਤਾਂ ਹੁਣ ਕਾਲੇ ਪਵਾਉਣ ਲੱਗੇ ਇਹਨੂੰ ਵੀ। ਆਹ ਦੇਖੋ, ਪਰ ਕਵਰ ਉਹਦਾ ਕੰਫਰਟੇਬਲ ਜੇ ਬਹੁਤ ਸੀ ਯਾਰ, ਬਹੁਤ ਕੰਫਰਟੇਬਲ। ਹੁਣ ਬਲੈਕ ਨਾਲੇ ਗੱਤੇ ਗੁੱਤੇ ਮੈਂ ਕਹਿੰਦਾ ਲੱਗ ਜੂਗੇ ਹੈ। ਤੇ ਬਾਕੀ ਚੱਲਦੇ ਹੁਣ ਘਰ ਨੂੰ, ਚਾਹ ਚੂ ਪੀਏ, ਸਿਰ ਦੁਖਦਾ ਯਾਰ ਹੈ। ਇਹਦਾ ਦੋ ਗੇੜੇ ਲਾਤੇ ਆ ਰਾਣੀ ਪਰੇ ਹੈ। ਤੇ ਇਹ ਸੀਗਾ ਅੱਜ ਦਾ vlog ਮੇਰਾ ਭਰਾ ਨਾ, ਇਹ ਤੁਸੀਂ ਦੇਖ ਹੀ ਲਿਆ। ਜੇ vlog ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ ਸਬਸਕ੍ਰਾਈਬ ਜਿਹਨਾਂ ਨਹੀਂ ਕੀਤਾ, ਤੇ vlog ਨੂੰ ਕਰਿਓ ਲਾਈਕ, ਤੇ ਤਿੰਨ ਚਾਰ ਛੱਡ ਦਿਓ ਕਮੈਂਟ ਸੋਹਣੇ ਸੋਹਣੇ ਜਿਹੇ ਹੈ ਨਾ। ਤੇ ਬਾਕੀ ਤੁਸੀਂ ਦੇਖ ਲਿਆ ਸਵੇਰ ਦੇ ਗੇੜਾ ਗੂੜਾ ਲਾ ਕੇ ਆਏ ਆ ਨਾ, ਤੇ ਗੱਡੀ ਤੇ ਗੇੜਾ ਲਾ, ਸਮਝ ਲਓ ਗੇੜਾ ਤਾਂ ਗੱਡੀ ਤੇ ਲਾਤਾ ਹੈ, ਤੁਸੀਂ ਦੇਖ ਲਿਆ ਸਾਰਾ ਕੁਝ, ਮੈਨੂੰ ਦੱਸਣ ਦੀ ਲੋੜ ਨਹੀਂ। ਬਾਕੀ ਮੇਰਾ ਭਰਾ ਕਮੈਂਟ ਤਿੰਨ ਚਾਰ ਛੱਡ ਦਿਆ ਕਰੋ ਯਾਰ ਹਨਾ, ਬਹੁਤ ਮਿਹਨਤ ਕਰਦੇ ਗਰਮੀ ਦੇ ਵਿੱਚ ਹਨਾ। ਤੇ ਬਾਕੀ ਗਾਹਾਂ ਗਾਹਾਂ ਹੋਰ ਸੁਧਾਰ ਕਰੀ ਜਾਂਦੇ, ਕੁਛ ਗਾਹਾਂ ਨਵਾਂ ਦੇਖਣ ਨੂੰ ਮਿਲੂਗਾ, ਬਹੁਤ ਬਹੁਤ ਛੇਤੀ ਬਹੁਤ ਛੇਤੀ ਕੁਛ ਨਵਾਂ ਦੇਖਣ ਨੂੰ ਮਿਲੂਗਾ। ਤੇ ਤੇ ਬਾਕੀ ਹੁਣ ਛੋਟਾ ਬਾਈ ਆਉਂਦਾ ਹੈ ਪਿੱਛੇ ਪਿੱਛੇ, ਕਹਿੰਦਾ ਸੁੰਢ ਖਾਣੀ ਹੈ। ਮੈਂ ਕਿਹਾ ਚੱਲ ਸੁੰਢ ਖਾਂਦੇ ਹਾਂ, ਬਾਬਾ ਦੀ ਬਹੁਤ ਛੇਤੀ ਹੋ ਜਾਂਦੀ ਬਾਈ ਨੂੰ ਵੀ ਹੈ, ਤੇ ਮੈਨੂੰ ਵੀ ਬਾ ਬਹੁਤ ਛੇਤੀ ਹੁੰਦੀ ਯਾਰ ਹਨਾ। ਤੇ ਚਾਹ ਚੂਹ ਵੀ ਨਹੀਂ ਸਵੇਰ ਦੀ ਪੀਤੀ, ਮੈਂ ਕਿਹਾ ਨਾਲੇ ਚਾਹ ਚੂਹ ਪੀਂਦੇ ਹਾਂ ਘਰੇ ਜਾ ਕੇ ਹੈਂ। ਬਾਈ ਆਉਂਦਾ ਹੈ ਪਿੱਛੇ ਪਿੱਛੇ, ਤੇ ਛੋਟੀ ਰਾਣੀ ਪਰ ਭੇਜਿਆ ਸੀ ਡਰਾਈਵਰ। ਤੇ ਪਹਿਲਾਂ ਦੋਏ ਵਿਹਲੀਆਂ ਸੀਗੀਆਂ ਨਾ, ਪਹਿਲਾਂ ਬੜੀ ਦਾ ਗੇੜਾ ਆਇਆ, ਮਗਰ ਇਹ ਛੋਟੀ ਦਾ ਆ ਗਿਆ। ਤੇ ਬੜੀ ਲੈ ਕੇ ਮੈਂ ਆਪ ਚਲ ਗਿਆ, ਛੋਟੀ ਪਰ ਆਪਣੇ ਉਸਤਾਦ ਜੀ ਡਰਾਈਵਰ ਭੇਜਤੇ। ਤੇ ਬੰਦਾ ਯਾਰ ਡਰਾਈਵਰ ਜਿਹੜਾ ਉਸਤਾਦ ਆ ਸਾਡਾ ਘੁੱਲੂ ਉਸਤਾਦ, ਮਤਲਬ ਘੱਟੋ ਘੱਟ ਵੀ ਉਹਨੂੰ ਪੈਂਤੀ ਸਾਲ ਹੋ ਗਏ ਡਰਾਈਵਰੀ 'ਚ ਮੈਨੂੰ, ਬਹੁਤ ਘੈਂਟ ਬੰਦਾ ਹੈ, ਗੱਡੀ ਵੀ ਘੈਂਟ ਚਲਾਉਂਦਾ, ਰੇਟ ਵੀ ਜਾਇਜ਼ ਲੈਂਦਾ ਸਾਤੋਂ, ਤੇ ਉੱਦਾਂ ਹੀ ਮਨ ਸੈਟੀਸਫਾਈ ਆ ਬੰਦੇ ਨੂੰ ਗੱਡੀ ਦੇ ਕੇ ਨਾ।